Sachi Suchi Gurbani Ate Gurmat Vichar.
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਤੁਰ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਉਹ ਮੈਂ ਸੋਭਾ ਤੁਰ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਹਾਂਜੀ ਸਰ, ਅੱਜ ਲੰਗਰ ਲਗਾਇਆ ਤੁਸੀਂ?
ਹਾਂਜੀ ਭਾਜੀ।
ਇਹਦੇ ਬਾਰੇ ਕੋਈ?
ਜੀ, ਅਸੀਂ ਗੁਰਪੁਰਬ ਦੇ ਉਪਲਕਸ਼ 'ਚ ਲੰਗਰ ਲਗਾਇਆ। ਸਾਡਾ ਆਫਿਸ ਹੈ ਜੀ ਐਸਕੇ ਫਾਈਨਾਂਸ ਦਾ, ਤੀਜੀ ਮੰਜ਼ਿਲ ਤੇ ਐਸਕੇ ਬਿਲਡਿੰਗ 'ਚ। ਇੱਕ ਸਾਲ ਪਹਿਲੇ ਅਸੀਂ ਆਪਣਾ ਆਫਿਸ ਖੋਲ੍ਹਿਆ ਐਸਕੇ ਫਾਈਨਾਂਸ ਦਾ ਤੇ ਅਸੀਂ ਵਹੀਕਲ ਫਾਈਨਾਂਸ ਕਰਦੇ ਹਾਂ।
ਕਿਹੜੇ ਇਲਾਕੇ 'ਚ?
ਪ੍ਰਾਈਵੇਟ ਲਿਮਟਿਡ ਕੰਪਨੀ ਹੈ, ਮਾਲ ਰੋਡ ਤੇ ਹੈ ਜੀ ਆਪਣਾ ਆਫਿਸ, ਰੇਡਸ ਹੋਟਲ ਦੇ ਨਾਲ ਮੰਗਲਮ ਬਿਲਡਿੰਗ ਦੇ ਵਿੱਚ। ਕੱਲ ਗੁਰਪੁਰਬ ਸੀ, ਉਹਦੇ ਉਪਲਕਸ਼ 'ਚ ਅਸੀਂ ਅੱਜ ਲੰਗਰ ਲਗਾਇਆ ਜੀ। ਕੜਾਹ ਦਾ ਲੰਗਰ ਵਰਤਾ ਰਹੇ ਹਾਂ। ਜਿੰਨੀ ਦੇਰ ਬਾਬੇ ਦੀ ਕਿਰਪਾ ਰਹੇਗੀ ਜੀ, ਇਹ ਕੰਟੀਨਿਊ ਕਰਦੇ ਰਵਾਂਗੇ ਜੀ।
ਤੁਸੀਂ ਅੱਜ ਦੇ ਨੌਜਵਾਨ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਦੇਵਾਂਗੇ ਜਾਵਾਂਗੇ ਜੀ ਕਿ ਆਪਣਾ ਨਸ਼ਿਆਂ ਤੋਂ ਦੂਰ ਰਹਿ ਕੇ ਚੰਗੇ ਵਾਲੇ ਪਾਸੇ ਕੰਮ ਵੱਲ ਧਿਆਨ ਦਿਓ। ਜਿਹੜਾ ਬੰਦਾ ਅੱਛੀ ਚੀਜ਼ਾਂ ਵੱਲ ਧਿਆਨ ਦਿੰਦਾ, ਉਹਦੇ ਵਾਸਤੇ ਅੱਛਾ ਹੀ ਹੁੰਦਾ ਜੀ। ਇਹੀ ਮੈਸੇਜ ਹੈ ਜੀ ਆਪਣਾ।
Sachi Suchi Gurbani Ate Gurmat Vichar.